ਟੀਮਾਂ ਦੇ ਵਿੱਚ ਆ ਜਾਓ। ਮਾਊ ਤੇ ਭੀਮ ਪਹਿਲਵਾਨ। ਜਿਹੜੇ ਰੈਫਰੀ ਐ ਸਿਰਫ ਉਹ ਹੋਣਗੇ, ਬਾਕੀ ਭਰਾ ਘੁੰਮ ਫਿਰ ਕੇ। ਪੂਨਮ ਤੇ ਪ੍ਰਿਯੰਕਾ, ਆ ਜਾਓ। ਇੱਕ ਪਾਸੇ ਪੂਨਮ, ਇੱਕ ਪਾਸੇ ਪ੍ਰਿਯੰਕਾ। ਇਹ ਸਾਡੀਆਂ ਭੈਣਾਂ। ਦੀਪੂ, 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 ਇਹ ਸਾਹਮਣੇ। ਆਓ ਸ਼ਾਬਾਸ਼, ਗੁੱਡ ਯਾਰ, ਬਹੁਤ ਵਧੀਆ ਕੁਸ਼ਤੀ ਲੜੀ। ਲਾਗੇ ਆ ਜਾਓ ਬੈਰੀਗੇਟਾਂ ਦੇ ਬਾਹਰ ਵੀ ਕਿਸੇ ਭਲਵਾਨ।
ਕਿੰਨਾ ਵਧੀਆ ਸਰੀਰ ਆ ਮੁੰਡੇ ਦਾ।
ਮੈਂ ਕਿਹਾ ਸਰੀਰ ਵੀ ਵਧੀਆ ਤੇ ਇਧਰੋਂ ਬਦਾਮ ਕਿਹੜੇ ਮਾੜੇ ਐ। ਪਹਿਲਵਾਨ ਸਾਹਿਲ ਪਠਾਨਕੋਟ, ਸਨੀ, ਮਨੀ, ਮਨੀ, ਏ ਦੀਪੂ, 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 ਇਹ ਸਾਹਮਣੇ।
ਜਿਹੜੇ ਸਾਡੇ ਮਹਿਮਾਨ ਆਏ ਆ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਮੇਰੇ ਨਿਮਾਣੇ ਜਿਹੇ ਬੰਦੇ ਕੋਲ, ਸੇਵਾਦਾਰ ਕੋਲੋਂ ਆਏ ਆ। ਬੜਾ ਇਹਨਾਂ ਦਾ ਕੀਮਤੀ ਟਾਈਮ ਹੈ, ਜਿਹੜੇ ਆ ਕੇ ਇਹਨਾਂ ਨੇ ਮੇਰੇ ਨਿਮਾਣੇ ਜਿਹੇ ਨੂੰ ਐਡੀ ਵੱਡੀ ਸ਼ੋਹਰਤ ਦਿੱਤੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ। ਇਹਨਾਂ ਦਾ ਬਹੁਤ ਕੀਮਤੀ ਟਾਈਮ ਹੈ ਔਰ ਇਹ ਮੇਲੇ 'ਚ ਆਉਂਦੇ ਆ, ਇਹ ਮੇਰੇ ਭਰਾ ਆ ਵੱਡੇ, ਮੈਂ ਇਹਨਾਂ ਦਾ ਸੇਵਾਦਾਰ ਆ। ਜਿੱਥੇ ਮੇਰੀ ਡਿਊਟੀ ਲਾਣਗੇ, ਮੈਂ ਉੱਥੇ ਹਮੇਸ਼ਾ ਹੀ ਹਾਜ਼ਰ ਹੈ। ਇਸੇ ਕਾਰਨ ਮੈਂ ਇਹਨਾਂ ਨੂੰ ਕਹਿਣਾ ਕਿ ਹਮੇਸ਼ਾ ਹੀ ਮੈਨੂੰ ਜਿੱਥੇ ਕਹੋਗੇ, ਮੈਂ ਉੱਥੇ ਹੀ ਹਾਜ਼ਰ ਹਾਂ। ਜੈ ਸ਼੍ਰੀ ਰਾਮ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਪਹਿਲੀ ਗੱਲ ਤੇ ਇਹ ਹੈ ਕਿ ਮੈਂ ਪਠਾਨਕੋਟ ਦੇ ਵਾਸੀਆਂ ਦਾ,
ਮਾਊ ਤੇ ਭੀਮ ਦੇ ਵਿੱਚ।
ਖਾਸ ਕਰਕੇ ਬਾਬਾ ਬੂਟੀ ਸ਼ਾਹ ਜੀ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਸਕਾਰਾਤਮਕ ਸੋਚ ਨੂੰ ਲੈ ਕੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਇੱਕ ਜੋ ਨਿਸ਼ਚੇ ਦ੍ਰਿੜਤਾ ਦੇ ਨਾਲ ਨਿਭਾਇਆ, ਉਸ ਨੂੰ ਹੁੰਗਾਰਾ ਦੇਣ ਲਈ ਸਾਡੇ ਬਹੁਤ ਹੀ ਮੇਰੇ ਪਿਆਰੇ ਵੀਰ ਸਰਦਾਰ ਸੁਰਿੰਦਰ ਸਿੰਘ ਜੀ ਨਿਹੰਗ ਸਤਿਕਾਰ ਕਮੇਟੀ, ਉਹ ਵੀ ਆਏ ਆ, ਕਲੇਰ ਸਾਹਿਬ ਆਏ ਨੇ, ਹੋਰ ਮੇਰੇ ਵੀਰ ਕਈ ਸਤਿਕਾਰਯੋਗ ਇੱਥੇ ਪਹੁੰਚੇ ਆ, ਕਿਉਂਕਿ ਇਹ ਬੱਚਿਆਂ ਦਾ ਨਹੀਂ, ਇੱਥੇ ਸਾਡੀਆਂ ਬੱਚੀਆਂ ਦੀ ਵੀ ਕੁਸ਼ਤੀ ਦੇਖ ਕੇ ਇੱਕ ਮਨ ਨੂੰ ਇੰਨੀ ਖੁਸ਼ੀ ਹੋ ਰਹੀ ਆ ਕਿ ਇਹਨੂੰ ਕਿਹਾ ਜਾਂਦਾ ਹੈਗਾ ਕਿ ਸਾਨੂੰ ਸਭ ਨੂੰ ਇੱਕ ਜੈਸਾ ਸੋਚ ਰੱਖਣੀ ਚਾਹੀਦੀ ਹੈ, ਜੋ ਕਿ ਕਿਤੇ ਨਾ ਕਿਤੇ ਅਜੇ ਵੀ ਅੰਤਰ ਦਿਸਦਾ ਹੈ। ਸੋ ਮੈਂ ਮੀਡੀਆ ਦੇ ਸਾਰੇ ਬੰਧੂਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੀ ਇੱਕ ਐਸੀ ਸੋਚ ਹੈ, ਜਿਹੜਾ ਇੱਕ ਐਸਾ ਪ੍ਰਗਟਾਵਾ, ਅੱਜ ਨਸ਼ਿਆਂ ਦੀ ਇੱਕ ਬਹੁਤ ਵੱਡੀ ਦਲਦਲ 'ਚ ਸਾਡੇ ਬੱਚੇ ਜਿਹੜੇ ਫਸਦੇ ਜਾ ਰਹੇ ਆ, ਉਹਨਾਂ ਬੱਚਿਆਂ ਨੂੰ ਇਹਨਾਂ ਬੱਚਿਆਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਸਿਹਤ ਨੂੰ ਕਿਸ ਤਰ੍ਹਾਂ ਸੰਭਾਲਣਾ ਹੈਗਾ। ਸਾਡੀਆਂ ਬੱਚੀਆਂ ਆ ਕੇ ਐਡੇ ਵੱਡੇ ਅਖਾੜੇ ਦੇ ਵਿੱਚ, ਇੰਨੀ ਪਬਲਿਕ ਦੇ ਵਿੱਚ ਆ ਕੇ ਜਦੋਂ ਕੁਸ਼ਤੀ ਕਰਕੇ ਪ੍ਰਦਰਸ਼ਨ ਕਰ ਰਹੀਆਂ, ਸੋ ਇਹ ਹੈ ਇੱਕ ਮਾਣ ਦੀ ਗੱਲ। ਸੋ ਧੀਆਂ ਪੁੱਤਾਂ ਦੇ ਵਿੱਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਔਰ ਇਹ ਬੜੀ ਸਾਡੇ ਲਈ ਸਾਰਿਆਂ ਲਈ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਬਾਬਾ ਬੂਟੀ ਸ਼ਾਹ ਜੀ ਨੇ ਇਸ ਪਬਲਿਕ ਦੇ ਵਿੱਚ ਬੁਲਾ ਕੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿਲਾਉਣ ਵਾਸਤੇ ਜੋ ਮਾਣ ਬਖਸ਼ਿਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ਹਿਰ ਪਠਾਨਕੋਟ ਦੇ ਵਾਸੀਆਂ ਦਾ। ਔਰ ਖਾਸ ਕਰਕੇ ਇਹ ਕੁਸ਼ਤੀ ਜਿਹੜੀ ਹੋ ਰਹੀ ਆ, ਉਹ ਜਿਹੜੇ ਦਰਸ਼ਕ ਇੱਥੇ ਆਏ ਆ, ਉਹਨਾਂ ਦਾ ਵੀ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਸਾਰੇ ਮਿਲ ਜੁਲ ਕੇ ਇਹੋ ਜਿਹੇ ਮੇਲੇ ਮਨਾਈਏ, ਤਾਂ ਹੀ ਸਾਡਾ ਪੰਜਾਬ ਜਿਹੜਾ ਉਹ ਹੱਸਦਾ ਬਸਦਾ ਰਹੂਗਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਆਪਣੀ ਜਥੇਬੰਦੀ ਵੱਲੋਂ ਇਸ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਜਿਹੜੀ ਨਸ਼ਿਆਂ ਦੇ ਰਾਹ ਪੈ ਕੇ ਦਿਨ ਬ ਦਿਨ ਹਰ ਰੋਜ਼ ਸਾਡੇ ਨੌਜਵਾਨਾਂ ਦੀਆਂ ਜਿਹੜੀਆਂ ਉਹ ਮੌਤਾਂ ਹੋ ਰਹੀਆਂ, ਬਹੁਤ ਸਾਰੇ ਘਰਾਂ ਦੇ ਚਿਰਾਗ ਜਿਹੜੇ ਉਹ ਨਸ਼ੇ ਦੇ ਕਾਰਨ ਜਿਹੜੇ ਉਹ ਬੁਝ ਗਏ ਔਰ ਬੁਝ ਵੀ ਰਹੇ ਆ। ਕਿਸੇ ਨੇ ਵੀ ਅੱਜ ਤੋਂ ਕੋਈ 10-15 ਸਾਲ ਪਹਿਲਾਂ ਇਹੋ ਜਿਹਾ ਉਪਰਾਲਾ ਜੇ ਕੀਤਾ ਹੁੰਦਾ ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ ਦਾ, ਜਿਸ ਤਰ੍ਹਾਂ ਇਸ ਨਗਰ ਨੇ ਕੀਤਾ, ਤੇ ਹੋ ਸਕਦਾ ਕਿ ਨੌਜਵਾਨ ਜਿਹੜੇ ਸੀ ਉਹ ਨਸ਼ੇ ਦੇ ਰਾਹ ਨਾ ਪੈਂਦੇ। ਸੋ ਬਹੁਤ ਵਧੀਆ ਉਪਰਾਲਾ ਇਸ ਪਿੰਡ ਦਾ, ਇਸ ਨਗਰ ਦਾ। ਸੋ ਜਿਨ੍ਹਾਂ ਨੇ ਰਲ ਮਿਲ ਕੇ ਇਹ ਉਪਰਾਲਾ ਕੀਤਾ ਕਿ ਨੌਜਵਾਨਾਂ ਨੂੰ ਨਸ਼ਿਆਂ ਵਾਲੇ ਪਾਸਿਓਂ ਤੋੜ ਕੇ ਖੇਡਾਂ ਵਾਲੇ ਪਾਸੇ ਜਿਹੜਾ ਉਹ ਜੋੜਿਆ ਜਾਵੇ। ਸੋ ਬਹੁਤ ਬਹੁਤ ਧੰਨਵਾਦ ਆ ਇਸ ਨਗਰ ਦਾ। ਸੋ ਇਸ ਨਗਰ ਵਿੱਚ ਸਲਾਰੀਆ ਸਾਹਿਬ ਜੀ ਪਹੁੰਚੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਜੋ ਛਿੰਝ ਮੇਲਾ ਸਾਡੇ ਬੜੇ ਹੀ ਸਤਿਕਾਰਯੋਗ ਬਾਬਾ ਬੂਟੀ ਸ਼ਾਹ ਜੀ ਕਰਾ ਰਹੇ ਨੇ, ਔਰ ਮੈਂ ਦੇਖਿਆ ਕਿ ਮੈਂ ਪਿਛਲੇ ਹਰ ਸਾਲ ਇਹਨਾਂ ਦੇ ਮੇਲੇ ਵਿੱਚ ਆਉਂਦਾ ਔਰ ਮੈਨੂੰ ਬੁਲਾਉਂਦੇ ਨੇ, ਔਰ ਬੜਾ ਹੀ ਦੇਖ ਕੇ ਇੱਕ ਮਨ ਪ੍ਰਸੰਨ ਹੁੰਦਾ ਹੈ ਕਿ ਇਹੋ ਜਿਹੇ ਇੱਕ ਸੰਤ ਆਦਮੀ ਜਿਹੜੇ ਹਰ ਸਾਲ ਲੱਖਾਂ ਰੁਪਈਏ ਖਰਚ ਕੇ ਔਰ ਇਹ ਮੇਲੇ ਕਰਾਉਂਦੇ ਆ, ਉਹ ਇਸ ਕਰਕੇ ਕਿ ਤਾਂ ਜੋ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਦੀ ਦਲਦਲ 'ਚ ਫਸੀ ਹੋਈ ਹੈ, ਉਸ ਦਲਦਲ 'ਚੋਂ ਨਸ਼ਿਆਂ ਦੀ ਪੀੜ੍ਹੀ 'ਚੋਂ ਕੱਢਣ ਲਈ ਇਹਨਾਂ ਨੌਜਵਾਨਾਂ ਨੂੰ ਇਹੋ ਜਿਹੇ ਛਿੰਝ ਮੇਲੇ ਕਰਾਉਂਦੇ ਨੇ, ਜਿੱਥੇ ਕਿ ਅਲੱਗ-ਅਲੱਗ ਸਟੇਟਾਂ ਤੋਂ ਪਹਿਲਵਾਨ ਆਉਂਦੇ ਨੇ। ਔਰ ਜਿਹੜੇ ਕੁਸ਼ਤੀਆਂ ਹੁਣ ਹੋਈਆਂ, ਸਲਾਰੀਆ ਸਾਹਿਬ ਜੀ ਨੇ ਦੱਸਿਆ ਵੀ ਜਿੱਦਾਂ ਹੁਣ ਸਾਡੀਆਂ ਬੇਟੀਆਂ ਆਈਆਂ ਇੱਥੇ, ਉਹ ਵੀ ਕੁਸ਼ਤੀ ਦਾ ਪ੍ਰਦਰਸ਼ਨ ਕਰਨਗੀਆਂ। ਐਦਾਂ ਹੀ ਜਿੱਦਾਂ ਨੌਜਵਾਨ ਇੱਥੇ ਕੁਸ਼ਤੀਆਂ ਕਰ ਰਹੇ ਨੇ, ਸਾਡੇ ਜਿਹੜੇ ਦੂਜੇ ਨੌਜਵਾਨ ਨੇ ਉਹਨਾਂ ਨੂੰ ਦੇਖ ਕੇ ਜਦੋਂ ਉਹਨਾਂ ਨੂੰ ਇਨਾਮ ਮਿਲਣੇ ਨੇ, ਪੈਸੇ ਮਿਲਣੇ ਨੇ, ਉਹ ਦੇਖਣਗੇ ਵੀ ਸਾਡਾ ਵੀ ਨਾਂ ਹੋਏਗਾ ਕੱਲ੍ਹ ਨੂੰ, ਔਰ ਉਹ ਨਸ਼ਿਆਂ ਤੋਂ ਦੂਰ ਹੋ ਕੇ ਉਹ ਜਿਹੜੇ ਚੰਗੇ ਕੰਮਾਂ ਵੱਲ ਪੈਣਗੇ। ਮੈਂ ਬਾਬਾ ਬੂਟੀ ਸ਼ਾਹ ਜੀ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਹਰ ਸਾਲ ਇਹ ਮੇਲਾ ਕਰਾਉਂਦੇ ਨੇ, ਔਰ ਅਸੀਂ ਬਾਬਾ ਬੂਟੀ ਸ਼ਾਹ ਨੂੰ ਵੀ ਆਸ਼ਵਾਸਨ ਦਵਾਉਂਦੇ ਹਾਂ ਕਿ ਸਾਡੇ ਵੱਲੋਂ ਜੋ ਬਾਬਾ ਜੀ ਹੁਕਮ ਲਾਇਆ ਕਰਨਗੇ, ਸੇਵਾਦਾਰ ਇਹਨਾਂ ਨਾਲ 24 ਘੰਟੇ ਤਤਪਰ ਹਾਜ਼ਰ ਹੈ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਲਾਰੀਆ ਸਾਹਿਬ ਦਾ ਕਿ ਜਿਹੜਾ ਨੇ ਸਾਨੂੰ ਅੱਜ ਦਰਸ਼ਨ ਹੋਏ ਨੇ ਸਲਾਰੀਆ ਸਾਹਿਬ ਦੇ ਵਿੱਚ, ਇੱਥੇ ਬਾਬਾ ਜੀ ਨੇ ਕਰਾਤੇ ਨੇ। ਸਤਿਕਾਰ ਕਮੇਟੀ ਦੇ ਸਾਡੇ ਜਥੇਦਾਰ ਜੀ ਉਹ ਵੀ ਆਏ ਨੇ, ਸਰਦਾਰ ਰਜਿੰਦਰ ਸਿੰਘ ਬਾਜਵਾ ਜੀ ਮੇਰੇ ਬੜੇ ਕਲੋਜ਼ ਮਿੱਤਰ ਜਿਹੜੇ ਕੈਨੇਡਾ ਤੋਂ 33 ਸਾਲ ਬਾਅਦ ਇੱਥੇ ਆਏ ਆ ਪੰਜਾਬ ਦੀ ਧਰਤੀ ਤੇ, ਔਰ ਇੱਥੋਂ ਦੇ ਜੰਮਪਲ ਨੇ ਜਮਾਲਪੁਰ ਦੇ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉਹ ਆਹੀ ਇੱਕ ਸੁਨੇਹਾ ਭੇਜਿਆ ਕਿ ਬਾਬਾ ਜੀ ਦਾ ਅੱਜ ਮੇਲਾ ਦੇਖਣ ਜਾਣਾ, ਤੇ ਮੈਨੂੰ ਕਹਿੰਦੇ ਵੀ ਜ਼ਰੂਰ, ਬਹੁਤ ਦੇਰ ਹੋ ਗਿਆ ਇਹੋ ਜਿਹਾ ਕੰਮ ਦੇਖਿਆਂ ਨੂੰ। ਤੇ ਮੈਂ ਇਹੋ ਕਹਾਂਗਾ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਨੂੰ ਅਪਣਾਓ, ਤਾਂ ਜੋ ਜਿਹੜੇ ਸਾਡੇ ਪੰਜਾਬ ਦੇ ਵਿੱਚ ਘਰਾਂ ਦੇ ਘਰ ਉਜੜ ਰਹੇ ਨੇ ਨਸ਼ੇ ਨਾਲ, ਉਹ ਬਚ ਸਕਣ ਔਰ ਜਿਹੜੇ ਮਾਂ ਪਿਓ ਨੇ ਉਹ ਵੀ ਆਪਣੀ ਔਲਾਦ ਦਾ ਜਿਹੜਾ ਵਾ ਅੱਛਾ ਨਿੱਘ ਮਾਣ ਸਕਣ। ਇੰਨਾ ਹੀ ਕਹਿੰਦਾ ਹੋਇਆ ਮੈਂ ਬਾਬਾ ਜੀ ਨੂੰ ਦੁਬਾਰਾ ਇਸ ਮੇਲਾ ਕਮੇਟੀ ਨੂੰ ਔਰ ਬਾਬਾ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਬਾਬਾ ਜੀ ਕਿ ਚੜ੍ਹਦੀ ਕਲਾ ਰਹੇ, ਬਾਬਾ ਜੀ ਦੀ ਵੀ ਸਦਾ ਜ਼ਿੰਦਗੀ, ਪਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਕਿ ਇਹੋ ਜਿਹੇ ਸੰਤ ਜਿਹੜੇ ਸਾਡੇ ਇਲਾਕੇ ਦੇ ਵਿੱਚ ਨੇ, ਇਹੋ ਜਿਹੇ ਮੇਲੇ ਕਰਾਉਂਦੇ ਨੇ। ਮੈਂ ਕਹਿੰਦਾ ਵੀ ਬਹੁਤ ਵਧੀਆ ਇੱਕ ਉਪਰਾਲਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਆਏ ਹੋਏ ਪਠਾਨਕੋਟ ਦੇ ਵਾਸੀਆਂ ਦਾ ਔਰ ਖਾਸ ਕਰ ਮੇਰੇ ਵੀਰ ਪੱਤਰਕਾਰ ਜਿਹੜੇ ਆਏ ਆ।